ਨਹੀਂ, ਲਿਖਾਈ ਆਪਦੀ। ਉਹ ਤੁਸੀਂ ਲਿਖਾਈ ਨਾ ਦਿਓ।
ਕੀ ਹੁੰਦਾਗਾ ਹੁਣ ਲਿਖਾਈ?
ਫੇਰ ਬਸ ਤੁਸੀਂ ਲੈ ਤੂੰ ਗਿਣ ਗੁਰਮੀਤ ਯਾਰ ਹੁਣ।
ਬਾ ਗਿਣ ਦੇ, ਗਿਣ ਦੇ।
ਮੇਰੀ ਨਾ ਉਹ ਗੱਲ ਕਰ ਦੂਜਾ ਵੀਰ ਬਣ ਕੇ, ਹੁਣ ਮੇਰੀ ਨਾ ਮਿੱਟੀ ਚ ਰੋਲ, ਬਸ 14,000 ਰੁਪਿਆ ਫੜਾ ਦੇ, ਆਪਦੇ ਬੱਕਰੇ ਖੋਲ। ਓਏ ਮੇਰੀ ਗੱਲ ਸੁਣ ਯਾਰ, ਯਕੀਨ ਤਾਂ ਕਰ ਬਾਈ ਯਾਰ, ਬਹੁਤ ਔਖਾ।
ਮਾਰਦਾ ਤੂੰ?
ਉਹ ਤੈਨੂੰ ਤੂੰ ਜਦੋਂ ਮੇਰੀ ਮੰਡੀ ਤੇ ਆਇਆ ਨਾ, ਤੈਨੂੰ 500 ਰੁਪਿਆ ਮੇਰੇ ਤੂੰ ਲੈ ਜੀ ਜਦੋਂ ਨਾ, ਫਿਰ ਹੋਰ ਕੀ ਕਰਾਂ ਬਾਈ ਯਾਰ। ਹੁਣ ਮੇਰੀ ਨਾ ਮਿੱਟੀ ਚ ਰੋਲ ਬਾਈ ਬਣ ਕੇ, ਜਿਹੜੀ ਗੱਲ ਕਰਕੇ ਆਇਆ ਮੈਂ ਨਾ, ਜਿਹੜੀ ਲਾਡੋ ਨੇ ਕਿਹਾ ਸੀ ਆਪਾਂ ਉਸੇ ਤੇ ਪੂਰੇ ਧਰਤੇ।
ਬਾਈ ਯਾਰ ਖਾਈ ਤਾਂ ਨਹੀਂ, 500 ਪਾਈ ਬੈਠੇ ਆ।
ਕਾਹਦੇ ਤੁਸੀਂ ਯਾਰ ਬਾਈ? ਓ ਯਾਰ 500 ਨਾਲ ਜਾਨ ਨਿਕਲਦੀ ਆ ਯਾਰ ਤੇਰੀ।
ਚੱਲ ਕੋਈ ਨਹੀਂ।
ਇੱਥੋਂ ਤੈਨੂੰ ਮੈਂ ਕੀ ਕਿਹਾ ਸੀਗਾ?
ਲੈ ਵੀ ਦੋਸਤੋ, ਆ ਜਾ ਗੁਰ ਕੁਲਦੀਪ, ਲਿਖ ਦੇ।
ਲਾਡਾ ਤੁਹਾਡਾ ਨਾਂ ਚੱਲਦਾ ਕਿੱਥੋਂ ਤੱਕ, ਤੇ ਹੁਣ ਤੁਸੀਂ ਐਵੇਂ
ਅਸੀਂ ਗੱਲ ਭੱਜਣ ਦੀ ਨਹੀਂ ਕਰਦੇ।
ਹਾਂ।
ਅਸੀਂ ਤੇਰੇ ਇਹ ਅਸੀਂ ਇਹ ਨਹੀਂ, ਸਾਨੂੰ ਪਹਿਲਾਂ ਪਤਾ ਹੁੰਦਾ ਵਿਚਾਰੇ ਬੰਦੇ ਨੇ ਪੈਸੇ ਪਾਉਣੇ ਹੀ ਹੁੰਦੇ ਆ।
ਹਾਂ।
ਪਹਿਲਾਂ ਕਿਸੇ ਨੇ ਗੱਲ
ਇਹ ਵਿਆਹ ਦੋ ਬੱਕਰਿਆਂ ਦਾ ਹੋ ਗਿਆ ਸੌਦਾ।
ਉਹ ਤੋਂ ਬਾਅਦ ਮੰਨ ਕੇ 1500 ਤੁਹਾਨੂੰ ਇਹ ਮੂੰਹ ਤੇ ਕਿਹਾ ਸੀ ਤੇ 500 ਬਾਅਦ ਚ ਪਾਇਆਗਾ।
ਕਿਵੇਂ?
ਕਿਵੇਂ ਕਰਵਾਤਾ ਬਾਈ?
14,000 ਰੁਪਿਆ।
ਕਿਵੇਂ ਕਰਵਾਤਾ ਜਗਦੀਪ?
14,000 ਚ ਲਿਖਾਈ ਆਪਦੀ ਆਪਦੀ ਆ।
ਠੀਕ ਆ ਬਾਈ। ਬਾਈ ਜੀ, ਕਿਹੜਾ ਪਿੰਡ ਸੀ ਆਪਣਾ?
ਮਹੰਤਾ ਵਾਲਾ ਜੀ।
ਮਹੰਤਾ ਵਾਲਾ। ਇਹ ਕਿੱਥੇ ਰਹਿ ਗਿਆ ਜੀ?
ਲੱਤਾਂ
ਹੁਣ ਭਾਲਦਾ ਚਾਚੇ ਨੂੰ।
ਲੱਤਾਂ ਫੜੀ।
ਠੀਕ ਹੈ, ਠੀਕ ਹੈ। ਲੈ ਵੀ ਦੋਸਤੋ, 14,000 ਚ ਲਿਖਾਈ ਆਪੋ ਆਪਣੀ ਹੋ ਗਈ ਆ। ਆਹ ਦੋ ਬੱਕਰਿਆਂ ਦਾ ਸੌਦਾ ਹੋਇਆ, ਬਾਈ ਨੇ ਖਰੀਦੇ ਆ।
ਬਹਿ ਕੀ ਕਰਨਾ ਹੁਣ? ਸਾਈ ਤਾਂ ਬਸ 14,000 ਹੀ ਦੇ।
ਕਿ ਹੋਰ ਪਾ ਦੇ ਵਿੱਚ।
ਬਾਈ ਨੂੰ ਫੜਾ ਦੇ ਕਿ ਦਲਾਲੀ ਦਿੰਦਾ ਇਹ ਹੋਈ।
ਓਏ ਆ ਗਿਆ, ਆ ਗਿਆ।
ਕੁਲਦੀਪ ਨੇ ਨਾ ਦੂਜਾ ਚੌੜ ਕਰੀ ਜਾਂਦਾ। ਕੁਲਦੀਪ ਬੁੜੀ ਸੀ ਉੱਥੋਂ ਹੀ ਸਾਹਿਬ ਚੰਦ ਦੀ, ਤੇ ਉਹਨਾਂ ਵਿਚਾਰੀ ਫੋਨ ਤੇ ਫੋਨ।
ਆ ਗਿਆ ਬਾਈ, ਆ ਗਿਆ।
ਬਠਿੰਡੇ ਸੀ, ਮੈਂ ਕਿਹਾ ਕੁਲਦੀਪ ਕੋਲੇ ਜਾ ਵੜਾ ਚੱਲ।
ਦੋ ਨਾਗਾ।
ਮੈਂ ਕਿਹਾ ਕੁਲਦੀਪ ਕੋਲੇ ਜਾ ਵੜਾ ਤੇ ਕੁਲਦੀਪ ਨੇ ਸੌਦਾ ਕਰਾਤਾ ਤੇ ਉਹਨੂੰ ਆਂਦੀ ਯਾਰ ਲਾ ਬਈ ਯਾਰ, ਕੁਲਦੀਪ ਨੂੰ ਆਂਦੀ 500 ਆਇਆ ਬਈ।
ਨਾਂ ਕੀ ਹੈ ਬਾਈ? ਪਾਲਾ ਸਿੰਘ ਲਿਖ ਦੇ।
ਲੱਗਿਆ ਨਾ ਬਾਈ ਪੈਸੇ।
ਪੈਸੇ ਗਿਣ ਲਾ ਬਾਈ।
1, 2, 3।
ਲਿਖਾਈ ਆਪਦੀ ਦੀ ਕੀਤੀ ਆ?
ਹਾਂ, 4, 5।
ਆ ਗਏ, ਆ ਗਏ।
6।
ਆ ਗਏ, ਆ ਗਏ ਬਾਈ, ਕੋਈ ਗੱਲ ਨਹੀਂ।
9, 10, 11, 12, 13, 14।
ਠੀਕ ਆ ਬਾਈ।
ਏਡੇ ਚੀਪੜ ਬੰਦੇ।
ਲੈ ਵੀ ਆਹ ਦੋ ਬੱਕਰਿਆਂ ਦਾ ਸੌਦਾ ਹੋਇਆ।
ਲੈ ਤੇਰਾ ਉਹ ਸਕੈਨਰ ਤੇ ਤੈਨੂੰ ਮੈਂ ਪਾਉਣਾ ਉਹ।
ਇਹਨਾਂ ਦੇ।
ਕਬ ਆਇਆ ਜੀ? ਗਿਣ ਉਰੇ ਕਰ 1000 ਕਰ।
ਦੇ ਦੇ, ਜਦੋਂ ਆਪਾਂ ਲਿਜਾਣੀ ਹੈ ਸਾਰੇ ਫੜਾ ਦੇ ਭਲਾ।
ਹਾਂ, ਕੋਈ ਗੱਲ ਨਹੀਂ।
ਜਿੰਨੇ ਹੈਗੇ ਉਹ ਤਾਂ ਇਕੱਠੇ ਹੀ ਆ ਤੁਹਾਡੇ।
ਗਏ ਆ ਯਾਰ।
ਨਹੀਂ, ਕੋਈ ਗੱਲ ਨਹੀਂ। ਬਾਈ ਦਾ ਪਿੰਡ ਕਿਹੜਾ? ਇਤਨਾ ਗੂਗਲ ਪੇ ਕਰਨਾ।
ਆ ਗਿਆ ਹਾਂ, 900 ਆ ਗਿਆ।
100 ਸਾਡੇ ਕੋਲੇ ਆਇਆ ਜੀ। ਮੱਲਣ ਜੀ।
ਆ 900 ਰੁਪਇਆ ਤੇਰੇ ਵਾਲਾ ਆ ਗਿਆ।
ਆ ਜਾਓ ਬਾਈ ਤੁਸੀਂ।
ਓ ਕੁਲਦੀਪ, ਆ ਲਿਖ ਦੇ। ਦਲਜੀਤ ਬਾਈ, ਕਿਵੇਂ ਕਰਵਾਈ ਹੈ ਬੱਕਰੀ?
ਹੈ ਜੀ, ਇਹ ਕਰਾਈ ਹੈ ਬਾਈ ਜੀ 18,000 ਰੁਪਏ ਚ।
ਤੇ ਲਿਖਾਈ?
ਲਿਖਾਈ ਇਹਨਾਂ ਨੇ ਬਾਈਆਂ ਨੇ ਕਰਾਉਣੀ।
ਬਾਈ ਸੁੱਖੇ ਹੋਰਾਂ ਨੇ। ਤੇ ਕਿਹੜੇ ਬਾਈਆਂ ਨੇ ਖਰੀਦੀ ਆ?
ਬੰਨਾ ਵਾਲੀ ਤੋਂ ਆਏ ਬਾਈ।
ਠੀਕ ਹੈ।
ਹਰਜੀਤ ਬਾੜ ਦੇ ਰਿਸ਼ਤੇਦਾਰ ਆ ਬਾਈ।
ਠੀਕ ਆ, ਠੀਕ ਆ। ਲੈ ਵੀ ਦੋਸਤੋ, ਬੱਕਰੀ ਕਿਹੜੀ ਸ਼ੇਰੀ ਲਈ ਆ ਬਾਈ?
ਬੱਕਰਾ ਮਗਰ
ਠੀਕ ਆ, ਆਜੋ ਬਾਈ, ਬੱਕਰੀ ਵਿਖਾ ਦਿਓ। ਆਜੋ। ਹਾਂ, ਬੱਕਰੀ ਵਿਖਾ ਦਿਓ ਬਾਈ।
ਕਿਹੜੀ ਬੱਕਰੀ?
ਆ ਸ਼ੇਰੀ ਜੀ।
ਆਹਾ ਲੈ ਵੀ ਆਹ ਬੱਕਰੀ ਦਾ ਸੌਦਾ ਹੋਇਆ ਦੋਸਤੋ 18,000 ਚ।
ਆ ਬੱਚਾ, ਆ ਬੱਕਰੀ ਹੈ ਜੀ।
ਠੀਕ ਆ ਜੀ, ਆਹ ਬੱਚਾ ਮਗਰ। ਠੀਕ ਆ, ਆਹ ਬੱਕਰੀ ਆ ਦੋਸਤੋ ਤੇ ਆਹ ਮਗਰ ਬੱਕਰਾ ਕਿ ਪੱਠ?
ਬੱਕਰਾ ਜੀ, ਬੱਕਰਾ।
ਇਹ ਮਗਰ ਬੱਕਰਾ ਬਾਈ। 18,000 ਚ ਲਿਖਾਈ ਬਾਈ ਸੁੱਖੇ ਹੋਰਾਂ ਨੇ ਕਰਾਉਣੀ ਆ ਧੂੜਕੋਟ ਵਾਲਿਆਂ ਨੇ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ, ਬਹੁਤ ਚੰਗੇ ਸੌਦੇ ਹੁੰਦੇ ਆ ਦੋਸਤੋ, ਬਹੁਤ ਚੰਗੇ ਜਾਨਵਰ ਆਉਂਦੇ ਆ।
ਇਹ ਦੂਜੇ ਸੂਏ ਆ ਯਾਰ, ਪੱਠ ਹੈ, ਤੈਨੂੰ ਦੰਦ ਪੱਟ ਕੇ ਵਿਖਾਤੇ।
ਹੁਣ ਬਸ ਠੀਕ ਆ, ਜਾਇਜ਼ ਜਾਇਜ਼।
ਜੇ ਵੇਚਣੀ ਹੋਣਾ ਫੇਰ ਬੱਕਰੀ ਘਰੇ ਰੱਖ। ਹੈਲੋ। ਬੱਕਰੀ ਮੈਂ
ਬੰਦਾ ਤਾਂ ਇਹੀ ਆ, ਮੈਂ ਕੀ ਕਰਾਂ। ਕਿੱਧਰ ਗਿਆ?
ਮੈਂ ਕੀ ਕੱਟੂੰਗਾ?
ਲਾਡੋ।
14 ਦੀ ਹੋ ਗਈ ਯਾਰ, ਬੋਲੀ ਨਾ।
ਬਸ ਠੀਕ ਆ, ਲਿਖਾਈ ਬਸ ਠੀਕ ਆ। ਲੈ ਵੀ ਪੂਰੇ 14 ਦੀ ਹੋ ਗਿਆ ਲਿਖਾਈ, ਆਪੋ ਆਪਣੀ ਸੁੱਖ ਤੋਂ ਲੈ ਲਿਆ ਮਿੱਤਰੋ।
ਓਏ ਕੌਣ ਕਿਹੜਾ ਕਿਹਨੇ ਲੈਣੇ ਸੀ ਗੁਰਮੀਤ?
14 ਦੀ 14 ਦਾ ਕਰ ਬਾਈ ਨਾਲ ਗੱਲ ਇੱਕ ਮਿੰਟ।
ਲੈ ਵੀ ਆ ਨਫੇ ਚ ਹੋ ਗਈ ਬਾਈ।
ਇਹ ਯਾਰ ਨਫੇ ਚ ਮੁੱਕੀ ਆ, ਹੁਣ ਲਿਖਾਈ ਆਪੋ ਆਪਣੀ ਆ।
ਠੀਕ ਆ, ਨਫੇ ਚ।
ਨਫੇ ਚ, ਪਰ ਲਿਖਾਈ ਆਪੋ ਆਪਣੀ ਆ।
ਲਿਖਾਈ ਆਪੋ ਆਪਣੀ ਆ।
ਆਪੋ ਆਪਣੀ ਆ, ਕਿਉਂਕਿ ਇਹਨਾਂ ਨੇ ਸੱਟ ਵੱਡੀ ਮਾਰਤੀ ਆ।
ਠੀਕ ਆ, ਕਿਹਨੇ?
ਕਿਹਨੇ ਬਾਈ? ਉਹ ਸੁੱਖ, ਗੱਲ ਸੁਣ ਲਾ।
ਸੁਖ।
ਸੱਟ ਮਾਰਤੀ ਵੱਡੀ ਇਹਨਾਂ ਨੇ, ਲਿਖਾਈ ਆਪੋ ਆਪਣੀ ਕੀਤੀ ਹੈ।
ਆਪੋ ਆਪਣੀ, ਆਪੋ ਆਪਣੀ।
ਠੀਕ ਆ ਬਾਈ, ਠੀਕ ਆ, ਆਪੋ ਆਪਣੀ।
ਕੁਲਦੀਪ ਸੱਟ ਇਹਨੇ ਮਾਰੀ ਹੈ।
ਠੀਕ ਆ ਬਾਈ, ਠੀਕ ਆ। ਇਹ ਕਿਹਨੇ ਲੈ ਲਈ ਹੁਣ ਬਾਈ?
ਆਪੇ ਹੀ ਲਈ ਹੈ ਬਾਈ।
ਠੀਕ ਆ ਬਾਈ। ਲੈ ਵੀ ਨਫੇ ਤੇ ਲੈ ਲਈ ਆ। ਪਹਿਲਾਂ ਇੱਥੇ ਹੀ ਸੌਦਾ ਹੋਇਆ ਸੀ, ਸੁੱਖ ਨੇ ਲਈ ਸੀਗੀ, ਹੁਣ ਬਾਈ ਨੇ ਗੁਰਪ੍ਰੀਤ ਨੇ ਲੈ ਲਈ ਚੱਕ ਮਰਦੱਸੇ ਵਾਲੇ ਨੇ।